ਸਾਰੇ ਭਰਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜਦੋਂ ਇੰਡੀਆ ਗਿਆ ਸੀ ਹੁਣ ਤੋਂ ਉਹਨੇ ਮੈਨੂੰ ਸਾਰਾ ਹਿਸਾਬ ਕਿਤਾਬ ਦਿੱਤਾ, ਕਿੱਥੋਂ ਕਿੱਥੋਂ ਕਿੰਨਾ ਕਿੰਨਾ ਪੈਸਾ ਆਇਆ। ਜਿਹੜਾ 2,91,000 ਰੁਪਈਆ ਸੀਗਾ ਉਹ ਸੀ ਉੱਥੇ ਪਹਿਲਾਂ ਪਿਆ। 5 ਲੱਖ ਰੁਪਈਆ ਜਿਹੜਾ ਆਪਾਂ ਇੱਥੋਂ ਭੇਜਿਆ, 1 ਲੱਖ ਰੁਪਈਆ ਇੰਗਲੈਂਡ ਤੋਂ ਇੱਕ ਵਾਰੀ ਗਿਆ, 50,000 ਰੁਪਈਆ ਇਟਲੀ ਤੋਂ, 40,000 ਰੁਪਈਆ ਫਿਲਪਾਈਨ ਤੋਂ, 25,000 ਰਾਜਵਿੰਦਰ ਸਿੰਘ ਰਾਜੂ, ਇਹ ਮੇਰਾ ਖਿਆਲ ਕਿਤੇ ਯੂਰਪ 'ਚ ਰਹਿੰਦਾ ਕਿਤੇ, 50,000 ਰੁਪਈਆ ਹਰਦੀਪ ਅਤੇ 27,000 ਰੁਪਈਆ ਫਿਰ ਇੰਗਲੈਂਡ ਤੋਂ, 2,03,300 ਰੁਪਈਆ ਫਿਰ ਇੰਗਲੈਂਡ ਤੋਂ, 1,60,000 ਰੁਪਈਆ ਟੋਰਾਂਟੋ ਤੋਂ, 51,000 ਅਮਰੀਕਾ ਤੋਂ, 6,000 ਰੁਪਈਆ ਰਾਜੂ ਪਿੰਡ ਦਾ ਮੁੰਡਾ, 8500 ਰੁਪਈਆ ਰਾਜਾ ਸਿੰਘ ਜੋਗਿੰਦਰਪਾਲ ਦਾ ਮੁੰਡਾ, 10,000 ਰੁਪਈਆ ਕਿਰਪਾ ਸਿੰਘ, 3,000 ਪਰਮਜੀਤ ਇੰਗਲੈਂਡ ਤੋਂ, 20,000 ਰੁਪਈਆ ਭਜਨ ਸਿੰਘ ਮੱਲੀ, ਉਹ ਮੇਰੇ ਮਾਮੇ ਦਾ ਲੜਕਾ ਆ, ਆਪਣੇ ਦੂੜੀ ਵਿਆਹ ਆ, ਅਤੇ 20,000 ਰੁਪਈਆ ਬਿੱਕਰ ਸਿੰਘ ਸਾਨੂੰ ਮੁਨਸ਼ਾ ਸਿੰਘ, 20,000 ਫਿਰ ਹਰਭਜਨ ਸਿੰਘ ਹੋਣੀ ਜਦੋਂ ਭੂਆ ਦਾ ਭੋਗ ਹੋਇਆ ਅਖੰਡ ਪਾਠ, 6500 ਰੁਪਈਆ ਬਿੱਕਰ ਸਿੰਘ। ਇਹ ਸਾਰਾ ਟੋਟਲ ਜਿਹੜਾ 15,09,000 ਤੇ 300 ਰੁਪਈਆ ਬਣਦਾ ਨਾ, 15,91,300। ਅਤੇ ਜਿਹੜਾ ਟੋਟਲ ਬਿਲਡਿੰਗ ਦੇ ਉੱਤੇ ਖਰਚਾ ਆ ਗਿਆ ਉਹ 16,93,032 ਰੁਪਈਏ। ਜਿਹੜੇ ਜਿੱਦਣ ਮੈਂ ਆਇਆ ਉੱਦਣ ਜਿਹੜੇ ਬਚਦੇ ਸੀ ਉਹਨਾਂ ਕੋਲ 91,000, ਅਤੇ ਹੁਣ ਉਹਦੇ ਵਿੱਚੋਂ 20,000 ਦਾ ਕੋਈ ਬਿੱਲ ਦੇਣਾ ਸੀ ਉਹਨੇ, ਅਤੇ 70,000 ਰੁਪਈਆ ਬਚਦਾ ਸੀ। ਟੋਟਲ ਅਸੀਂ ਉੱਦਣ ਹਿਸਾਬ ਕੀਤਾ ਸੀਗਾ ਅਤੇ ਟੋਟਲ 5 ਕੁ ਲੱਖ ਰੁਪਈਆ ਹੋਰ ਸਾਰਾ ਲੱਗਦਾ, ਜਿਹੜਾ ਵਿੱਚੇ ਗੁਰਦੁਆਰੇ ਵਾਲੀ ਬਿਲਡਿੰਗ 'ਤੇ ਅਤੇ ਵਿੱਚੇ ਸਾਰਾ ਹੀ। ਉਹ ਇੱਕ ਵਾਰੀ ਹੁਣ ਆਪਾਂ ਫੇਰ ਹਮਲਾ ਮਾਰ ਕੇ ਉਹ ਆਪਾਂ ਪੂਰਾ ਕਰਨਾ। ਬਾਕੀ ਮੈਂ MLA ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸੂਰ ਵੱਲੇ ਉਹਨਾਂ ਗੱਲ ਕੀਤੀ ਪਿੰਡ ਸੂਰ ਪਾਉਣ ਲਈ। ਉਹ ਕਹਿੰਦੇ ਸੀ ਕਿ ਤੁਸੀਂ 10% ਜਮ੍ਹਾਂ ਕਰਾਓ, ਜੇ 10 ਲੱਖ ਰੁਪਈਆ ਜਮ੍ਹਾਂ ਕਰਾਉਣੇ ਆ ਤਾਂ 1 ਕਰੋੜ ਰੁਪਈਆ ਤੁਹਾਨੂੰ ਗ੍ਰਾਂਟ ਦਿਆਂਗੇ। ਮੈਂ ਉਹਨੂੰ ਬਿਲਡਿੰਗ ਵੱਲੇ ਕਿਹਾ ਸੀ, ਮੈਂ ਕਿਹਾ ਬਿਲਡਿੰਗ ਲਈ ਸਾਡੀ ਮਦਦ ਕਰ ਤੂੰ 2-3 ਲੱਖ ਰੁਪਈਆ ਜਿੰਨਾ ਕੁ ਦੇ ਸਕਦਾ। ਉਹ ਕਹਿੰਦਾ ਵੀ ਬਿਲਡਿੰਗ ਦੇ ਬੱਲੇ ਤੁਸੀਂ ਨਾ ਲਓ, ਤੁਸੀਂ ਸੂਅਰ ਸਿਸਟਮ ਦੇ ਬੱਲੇ ਪਾਣੀ ਜਿਹੜਾ ਨਿਕਲਦਾ ਉਹਦੇ ਬੱਲੇ ਤੁਸੀਂ ਗ੍ਰਾਂਟ ਲਓ ਜੇ ਲੈਣੀ ਆ ਤਾਂ। ਉਹ ਮੇਰੀ ਉਹਨਾਂ ਗੱਲ ਚੱਲਦੀ ਆ, ਉਹ ਕਹਿੰਦਾ ਮੈਂ ਸਾਰਾ ਹਿਸਾਬ ਕਿਤਾਬ ਤੈਨੂੰ ਦੱਸੂਗਾ। ਮੇਰਾ ਖਿਆਲ ਵੀ ਅਗਲੇ ਮਹੀਨੇ ਦੇ ਵਿੱਚ ਉਹ ਸਾਰਾ ਫਿਕਸ ਕਰਕੇ ਮੈਨੂੰ ਦੱਸ ਦੂ ਕਿੰਨਾ ਖਰਚਾ ਉੱਥੇ ਆਉਣਾ ਕਿੰਨਾ। ਇਹ ਸਾਰਾ ਟੋਟਲ ਆਪਾਂ ਨੂੰ ਇੱਕ ਵਾਰੀ ਹਮਲਾ ਮਾਰਨਾ ਪੈਣਾ ਤੇ ਸਾਰੀ ਉਮਰ ਦਾ ਗੰਦ ਨਿਕਲ ਜਾਣਾ। ਸਾਰਾ ਟੋਟਲ 15 ਕੁ ਲੱਖ ਰੁਪਈਆ ਖਰਚਾ ਆਉਣਾ। ਬਸ ਇੰਨੀਆਂ ਹੀ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।